ਗਗਨਦੀਪ ਸਿੰਘ ਬਾਪ ਨਹੀਂ ਪਾਪ ਮਾਸੂਮ ਬੇਟੀ ਆਮੀਨ ਆਪਣੇ ਇਨਸਾਨ ਹੱਕਾਂ ਲਈ ਕਰਨਗੇ ਸੰਘਰਸ਼ ਤਰਮ ਪਤਨੀ ਮੌਨਿਕਾ ਜਾਗਦੀ ਜ਼ਮੀਰ ਦੀ ਟੀਮ ਦੇਵੇਗੀ ਸਾਥ ਪ੍ਰਧਾਨ ਸੁਬਾਸ ਸਹਿਗਲ ਜਾਗਦਗ ਵੀ ਮੇਸ਼ਾ ਜਨਤਾ ਦੇ ਮੁੱਦਿਆਂ ਤੇ ਲੜਦਾ ਹੈ ਜਨਤਾ ਦੇ ਮੁੱਦਿਆਂ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ ਇਹ ਮੁੱਦਾ ਹੈ ਇੱਕ ਅਲੱਗ ਕਿਸਮ ਦਾ ਮੁੱਦਾ ਹੈ ਇੱਕ ਬੇਟੀ 11 ਸਾਲ ਦੀ ਆਮੀਨ ਇੱਕ ਬੱਚੀ ਦੇ ਹੱਕ ਦੀ ਲੜਾਈ ਏ ਜਿੰਦਾ ਸਬੰਧ ਚਸੀ ਪਿੱਛੇ ਬਟਾਲੇ ਧਰਤੀ ਤੇ ਧਰਨਾ ਵੀ ਲਾਇਆ ਸੀ ਵੀ ਇੱਕ ਬੱਚੀ ਦਾ ਕੀ ਕਸੂਰ ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨ ਰੇਹ ਰਿਹਾ ਉਸ ਬੱਚੀ ਦਾ 11 ਸਾਲ ਦੀ ਬੱਚੀ ਏ ਜਿੰਦੇ ਪੜਨ ਲਿਖਨ ਦੇ ਦਿਨ ਸੀ ਖੇਡਣ ਦੇ ਦਿਨ ਸੀ ਔਰ ਅੱਜ ਉਹ ਸੜਮੇ ਰਹਿ ਗਈ ਏ ਆਪਣੇ ਬਾਪ ਦੇ ਖਿਲਾਫ ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ ਉਹਨੂੰ ਧਰਨੇ ਲਾਣੇ ਪੈ ਰਹੇ ਆ ਉਹ ਹੜਤਾਲਾਂ ਤੇ ਬਹਿਣਾ ਪੈ ਰਿਹਾ ਔਰ ਦਰਦਾਂ ਦੇ ਥੁਕੜਾ ਖਾਣੇ ਪੈ ਰਿਆ ਅਸੀਂ ਲੋਕ ਵਿਆਹ ਸ਼ਾਦੀ ਕਰ ਲੈਂਦੇ ਆ ਲੱਖਾਂ ਰੁਪਏ ਉੱਥੇ ਲਗਾਉਂਦੇ ਆ ਪਰ ਵਿਆਹ ਕਰਕੇ ਅਸੀਂ ਧੀਾਂ ਜਮ ਲੈਣੇ ਆ ਧੀ ਜਮਲੀ ਉਹਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਇਹ ਪਿਓ ਦੀ ਹੁੰਦੀ ਏ ਔਰ ਮੈਂ ਹਰਾਣਾ ਵੀ ਕਿੱਡਾ ਤੁਲੰਕਿਤ ਪਿਓ ਏ ਜਿਨੇ ਆਪਣੀ ਧੀ ਨੂੰ ਇਹ 5 ਸਾਲ ਹੋ ਗਏ ਆ ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ ਉਹਨੂੰ ਸੜਕਾਂ ਦੇ ਰੋਣ ਵਾਸਤੇ ਛੱਡਿਆ ਆ ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਹੈ ਸਰਦਾਰ ਸਾਹਿਬ ਕਾਰਨ ਕੀ ਹੈ ਕਿਉਂ ਉਹਨੇ ਛੱਡਿਆ ਸੜਕਾਂ ਉੱਤੇ ਦੇਖੋ ਉਹਦਾ ਝਗੜਾ ਆਪਣੀ ਵਾਈਫ ਨਾਲ ਹੋ ਸਕਦਾ ਹੈ ਹਾਂ ਉਹਦਾ ਆਪਣੀ ਔਟੀ ਨਾਲ ਲੜਾਈ ਹੋ ਸਕਦੀ ਹੈ ਮਤਭੇਦ ਹੋ ਸਕਦੇ ਆ ਹਰ ਮੀਆਂ ਬੀਵੀ ਚ ਹੁੰਦੇ ਆ ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਚਾਹਨਾ ਵਾਂ ਕਿ ਜੇਕਰ ਹਸਬੰਡ ਵਾਈਫ ਲੜਾਈ ਹੈ ਜਿਹੜਾ ਬੱਚਾ ਦੋਵਾਂ ਦੀ ਕਾਰਨ ਆਇਆ ਦੁਨੀਆ 'ਚ ਉਸ ਬੇਟੀ ਦਾ ਹੀ ਕਸੂਰ ਹੈ ਉਸ ਨੂੰ ਉਸਦੇ ਹੱਕਾ ਤੋਂ ਵਾਂਝਾ ਕੀਤਾ ਜਾ ਰਿਹਾ ਹੈ ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ 'ਚ ਰਹਿ ਰਹੀ ਏ ਜਿਹੜਾ ਕਿਸ ਨਾਲ ਦੇ ਪਿਤਾ ਦੇ ਨਾਂ ਤੇ ਆ ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਏ ਲੜਕੀ ਦੀ ਭੂਆ ਪਰਿਵਾਰ ਵੱਲੋਂ ਅਮੀਨ ਦੀ ਭੂਆ ਪਰਿਵਾਰ ਵੱਲੋਂ ਫੁੱਫੜਾ ਵੱਲੋਂ ਇਹਦੇ ਪਿਓ ਵੱਲੋਂ ਵੀ ਜਿਹੜਾ ਗਗਨਦੀਪ ਦਾ ਪਿਓ ਏ ਆਂਦਾ ਇਹਨੂੰ ਧਰੂਗੇ ਮਕਾਨ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਏ ਇਨਾਂ ਨੂੰ ਡਰਾਇਆ ਤੰਗਿਆ ਜਾ ਰਿਹਾ ਹੈ ਇਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ ਉਹਨਾਂ ਦੀ ਇਹੋ ਜਿਹੇ ਇਨਾਂ ਨੇ ਸਬੰਧਤ ਥਾਣੇ ਇੱਕ ਕ੍ਰੇਨ ਕੀਤੀ ਐਫ ਆਈ ਆਰ ਵੀ ਹੋਈਆਂ ਉਹਨਾਂ ਦੇ ਪਰ ਐਫ ਆਈ ਆਰ ਹੋ ਕੇ ਮਸਲੇ ਹੱਲ ਨਹੀਂ ਹੁੰਦੇ ਕੋਟਾ 'ਚ ਵੀ ਕੇਸ ਚੱਲਦੇ ਆ ਪਰ ਅਦਾਲਤਾਂ 'ਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨੀ ਹੈ ਅਸੀਂ ਸਤਿਕਾਰ ਕਰਦੇ ਆ ਅਦਾਲਤਾਂ ਦਾ ਪਰ ਅਸੀਂ ਵੇਖੇ ਸਾਡੇ ਆ ਧੀਆਂ ਦੀ ਬੇਇੱਜ਼ਤੀ ਹੋ ਰਹੀ ਏ ਅਦਾਲਤਾਂ 'ਚੋਂ ਇਨਸਾਫ਼ ਨਹੀਂ ਮਿਲ ਰਿਹਾ ਅਸੀਂ ਜਾਣਿਆ ਜਿਹੜੀ ਅਮੀਨ ਬੇਟੀ ਏ ਉਹਦਾ ਜਿਹੜਾ ਪੜਦਾ ਹੱਕ ਹੈ ਉੰਧਾ ਹੱਕ ਹੈ ਮਕਾਨ ਦੀ ਸ਼ਾਤੇ ਗਾ। ਵੀ ਬੇਟੀ ਦੇ ਹੱਕ ਜੀ ਜਾਂ ਫਿਰ ਉਹਦੀ ਮਾਤਾ ਦੇ ਹੱਕ। ਦੇਖੋ ਪਹਿਲਾਂ ਹੀ ਬੇਟੀ ਦੇ ਹੱਕ ਚਾਹ ਮਾਤਾ ਦਾ ਹੱਕ ਚਲੋ ਉਹਦਾ ਮਤਵੇਦ ਹੋ ਸਕਦਾ। ਬੇਟੀ ਦਾ ਕੀ ਕਸੂਰ ਹੈ? ਅਸੀਂ ਬੇਟੀ ਦੇ ਹੱਕ ਵਾਸਤੇ ਧਰਨੇ ਦਾ ਐਲਾਨ ਕਰਦੇ ਪਿਆ। ਜਾਗਦਾ ਜ਼ਮੀਰ ਅੱਜ ਐਲਾਨ ਕਰਦਾ ਹੈ ਵੀ ਸ਼ਨੀਵਾਰ ਅਗਲੇ ਸ਼ਨੀਵਾਰ ਸਵੇਰੇ 12 ਵਜੇ ਬਟਾਲੇ ਸ਼ਾਸਤੀ ਨਗਰੇ ਚ ਜਿੱਥੇ ਅਮੀਨ ਦੇ ਦਾਦਾ ਦਾਦੀ ਦਾ ਮਕਾਨ ਹੈ ਉਹਦੇ ਅੱਗੇ ਤਹ ਇਹਦੇ ਪਾਹਾਂਗੇ ਅਮੀਨ ਦੀ ਉਮਰ ਕਿੰਨੀ ਆ ਅਮੀਨ ਦੀ ਉਮਰ 11 ਸਾਲ ਹੈ ਔਰ ਇਹ ਆਪਣੇ ਦਾਦਾ ਦਾਦੀ ਕੋ ਹੱਥ ਦੀ ਲੜਾਈ ਲੜਨ ਜਾ ਰਹੀ ਹੈ ਮੀਨ ਅਮੀਨ ਦੇ ਨਾਲ ਜਾਦਾਵੀਰ ਪੂਰੇ ਤੌਰ ਤੇ ਖੜਾ ਹੈ ਔਰ ਜਾਦਾਵੀਰ ਦੇ ਸਾਰੇ ਸੇਵਾਦਾਰ ਉਥੇ ਧਰਨੇ ਤੇ ਜਾ ਕੇ ਇਹ ਲੜਾਈ ਲੜਨਗੇ ਔਰ ਲੜਾਈ ਦਾ ਲੋੜ ਕਰਕੇ ਪ੍ਰਸ਼ਾਸਨ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜੇ ਉਥੇ ਸਿਟੀ ਥਾਣੇ ਦੇ ਐਸਐਚਓ ਸਾਹਿਬ ਹੈ ਜਿਹੜੇ ਏਸੀਬੀ ਸਾਹਿਬ ਹੈ ਜਿਹੜੇ ਤੁਹਾਨੂੰ ਡੀਸੀ ਸਾਹਿਬ ਨੇ ਜਿਹੜੇ ਐਸਐਸਪੀ ਸਾਹਿਬ ਹੈ ਉਹਨਾਂ ਨੂੰ ਹੀ ਸੋਸ਼ਲ ਮੀਡੀਆ ਰਾਹੀਂ ਪ੍ਰੈਸ ਰਾਹੀਂ ਇਹ ਮੈਸੇਜ ਭੇਜ ਲੱਗ ਗਿਆ ਵੀ 12 ਵਜੇ ਜਾਦਾ ਬੇਤੀ ਅਮੀਨ ਦੇ ਨਾਲ ਇੱਕ ਸ਼ਾਂਤ ਮੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਸਾਨੂੰ ਪਤਾ ਹੈ ਕੁਝ ਕੁਝ ਜਿਹੜੀਆਂ ਉੱਥੋਂ ਦੀ ਅਸਮਾਜਿਕ ਸੰਸਥਾਵਾਂ ਐ ਉਹ ਇਸ ਧਰਨੇ ਦਾ ਵਿਰੋਧ ਜਰੂਰ ਕਰਨਗੀਆਂ ਕਿਉਂਕਿ ਅੱਜ ਕੱਲ੍ਹ ਸ਼ਰਿਆਂ ਦੇਖਿਆ ਵੀ ਸਾਡੇ ਕੁਝ ਸਮਾਜਿਕ ਸੰਸਥਾਵਾਂ ਕੁਝ ਜਿਹੜੀਆਂ ਗਿਵ ਐਂ ਟੇਕ ਕਰਕੇ ਤੋ ਜ਼ਿਆਦਾ ਵਿਰੋਧ ਕਰਦੀਆਂ ਸਾਨੂੰ ਉਹ ਵੀ ਸਮਾਚਾਰ ਮਿਲੇ ਆ ਅਸੀਂ ਸਿਟੀ ਥਾਣਾ ਬਟਾਲਾ ਦੇ ਐਸ ਐਚਓ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਅਸੀਂ ਸ਼ਾਂਤਪੂਰਨ ਧਰਨਾ ਲਾਵਾਂਗੇ ਅਸੀਂ ਕੋਈ ਵੀ ਟ੍ਰੈਫਿਕ ਨਹੀਂ ਰੋਕਾਂਗੇ ਔਰ ਸਾਡੇ ਧਰਨੇ ਤੇ ਮਤਲਬ ਸਾਡ ਨੂੰ ਸਾਡੀ ਜਿਹੜੀ سپورਟ ਕੀਤੀ ਜਾਵੇ ਸਾਡੇ ਜਿਹੜੇ ਲੇਡੀਜ਼ ਮੈਂਬਰ ਆ ਰਹੇ ਆ ਐਨ ਜੀਓ ਦੇ ਸਾਡੇ ਚੈਲਸ ਮੈਂਬਰ ਆਣੇ ਆ ਕਿਸੇ ਨਾ ਵੀ ਕੋਈ ਮਤਲਬ ਮਾੜਾ ਸੁਖ ਨਾ ਕੀਤਾ ਜਾਵੇ ਇਸ ਲੋਗ ਹੋਇਆ ਤੁਹਾਡੇ ਨਾਲ ਉਸ ਜਗ੍ਹਾ ਤੇ ਹਾਂਜੀ ਹੋਇਆ ਜੀ ਸਾਨੂੰ ਜਿਹੜੇ ਉੱਥੋਂ ਦੇ ਐਸ ਐਚਓ ਜਸਜੀਤ ਸਿੰਘ ਹੈਗੇ ਆ ਉਹਨਾਂ ਨੇ ਬਾਰ ਬਾਰ ਲੜਕੀ ਦੀ ਮਦਰ ਮੌਨਿਕਾ ਜੀ ਨੂੰ ਫੋਨ ਕਰਕੇ ਉੱਥੇ ਥ्रेट ਕੀਤਾ ਉੱਥੋਂ ਦੇ ਐਸ ਐਚਓ ਜਿਹੜੇ ਬਟਾਲੇ ਦੇ ਸਿੱਡੀ ਥਾਣੇ ਦੇ ਆ ਜਸਜੀਤ ਸਿੰਘ ਔਰ ਸਾਡੇ ਨਾਲ ਫੋਨ ਤੇ ਗੱਲ ਹੋਈ ਉਹਨਾਂ ਮਾੜੀ ਭਾਸ਼ਾ ਵਰਤੀ ਜਸਜੀਤ ਸਿੰਘ ਨੇ ਔਰ ਇਹ ਦੋ ਬੇਟੀਆਂ ਮੈਡਮ ਰਿਆ ਮੈਡਮ ਮੋਨਿਕਾ ਥਾਣੇ ਬੁਲਾਇਆ ਗਿਆ ਥਾਣੇ ਬਿਨਾ ਕੋਈ ਲੇਡੀਜ਼ ਪੁਲਿਸ ਹੋਏ ਉੱਥੇ ਕੋਈ ਲੇਡੀਜ਼ ਪੁਲਿਸ ਅਫਸਰ ਨਹੀਂ ਹੈਗਾ ਇਹਨਾਂ ਨੂੰ ਡਰਾਇਆ ਗਿਆ ਵੀ ਤੁਸੀਂ ਧਰਨਾ ਲਾਇਆ ਤੁਹਾਡੇ ਤੇ ਪਰਚੇ ਕਿਤੇ ਜਾਣਗੇ ਦੁਬਾਰਾ ਧਰਨੇ ਲਾਓਗੇ ਤੁਹਾਡੇ ਤੋਂ ਹੋਰ ਪਰਚੇ ਕਿਤੇ ਜਾਣਗੇ ਮੈਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਇਹ ਭਗਵੰਤ ਮਾਨ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿਹੜੇ ਧਰਨੇ ਸੀ ਇਹ ਹੱਕ ਲਈ ਲਾਣੇ ਪੈਂਦੇ ਆ ਹੱਕ ਮੰਗਿਆ ਨਹੀਂ ਮਿਲਦੇ ਹੱਕਾਂ ਲਈ ਸੰਘਰਸ਼ ਕਰਨਾ ਪੈਂਦਾ ਤੁਸੀਂ ਤੁਹਾਡੇ ਹੀ ਬੋਲ ਹੈ ਔਰ ਸਭ ਤੋਂ ਪਹਿਲਾਂ ਜੇਕਰ ਬਟਾਲੇ ਦਾ ਐਸਐਚਓ ਸਿਟੀ ਠਾੜੇ ਦਾ ਜਾਂ ਏਸੀਪੀ ਜਾਂ ਹੋਰ ਮੁੱਖ ਅਧਿਕਾਰੀ ਕੋਲ ਦੇ ਧਰਨਿਆਂ ਦੇ ਪਰਚੇ ਕਰਨੇ ਜਾਂਦੇ ਆ ਤੇ ਸਭ ਤੋਂ ਪਹਿਲਾਂ ਜਿਹੜੇ ਉੱਥੋਂ ਦੇ ਐਮਐਲਏ ਸ਼ਹਿਰੀਏ ਉਹਨਾਂ ਦੇ ਪਰਚਾ ਕਰੋ 25 ਜਨਵਰੀ 2000 ਬਾਈਚ ਉਹ ਸਾਡੇ ਨਾਲ ਧਰਨੇ ਤੇ ਬੈਠੇ ਸੀ ਅਸੀਂ ਉਹਦੀ ਕੋਈ ਪਰਮਿਸ਼ਨ ਨਹੀਂ ਲਈ ਉੱਥੇ ਵੀ ਇੱਕ ਬੱਚੀ ਦੇ ਇਨਸਾਫ ਲਈ ਬਸ ਅੱਗੇ ਧਰਨਾ ਲਾਇਆ ਹੀ ਲਾਤਾਰ 5 ਘੰਟੇ ਪੁਲਿਸ ਦੀ ਮੌਜੂਦਗੀ ਧਰਨਾ ਲਾਇਆ ਸੀ ਸ਼ੈਰੀ ਕਲਸੀ ਸਾਡੇ ਨਾਲ ਬੈਠਾ ਲੱਗਦਾ ਹੈ ਕਿ ਧਰਨਾ ਲਾਉਣ ਵਾਸਤੇ ਲੋਕਤੰਤਰ ਹੈ ਧਰਨਾ ਲਾਉਣ ਵਾਸਤੇ ਪੁੱਛਣਾ ਪਏਗਾ ਪਹਿਲੇ ਫਿਰ ਅਸੀਂ ਆਪਣੀ ਗੱਲ ਬਣਾਵਾਂਗੇ ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਬਿਲਕੁਲ ਨਹੀਂ ਸਾਡੇ ਮੁਤਾਬਕ ਧਰਨਾ ਤਾਂ ਤਾਦੀ ਲਾਣਾ ਪੈਂਦਾ ਹੈ ਨਾ ਜਦੋਂ ਇਨਸਾਫ ਨਹੀਂ ਮਿਲਦਾ ਲੋਕਤੰਤਰ ਹੈ ਇਹ ਐਸਐਸਓ ਜੋ ਚੀਜ਼ ਜੋ ਆਪ ਦੇਗਾ ਐਸਾ ਤਾਂ ਜਸਦੀਪ ਨੇ ਕਿਉਂ ਇਹਨੂੰ ਲੜਕੀ ਨੂੰ ਬਾਰ-ਬਾਰ ਫੋਨ ਕੀਤੇ ਕਿਉਂ ਇਹਨੂੰ ਥ੍ਰੈਟ ਕੀਤਾ ਅਗਲੀ ਆਪਣੀ ਬੇਟੀ ਦਾ ਹੱਕ ਲੈਣ ਨਾ ਜਾਵੇ ਅਸੀਂ ਨਾਲ ਹਾਂ ਜੀ ਜਾਗਦੇ ਮੈਂ ਨਾਲ ਐ ਅਸੀਂ ਇਸ ਬੱਚੀ ਨੂੰ ਬੱਚੀ ਅਮੀਨ ਨੂੰ ਜਿਹੜਾ ਇਹਦਾ ਪਾਂਦਾ ਛੱਤ ਉਹ ਦਵਾਵਾਂਗੇ ਜਿਹੜੇ ਦੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ ਜੇਕਰ ਅੱਜ ਕੋਈ ਸੰਸਥਾ ਜੇਕਰ ਕੋਈ ਪੱਤਰਕਾਰਾਂ ਦਾ ਨੂੰ ਸਮਰਥਨ ਨਹੀਂ ਕਰੇਗਾ ਕੱਲ ਨੂੰ ਇਹ ਬੱਚੀ ਕਿੱਥੇ ਬੈਠੇਗੀ ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹਦਾ ਜਿਸ ਬੱਚੀ ਨੂੰ ਮੁਰਲੀਆਂ ਸੁਦਾਵਾਂ ਤੋਂ ਬੰਚਿਤ ਕੀਤਾ ਗਿਆ ਇਸ ਬੱਚੀ ਦਾ ਆਨ ਵਾਲਾ ਫਿਊਚਰ ਕੀ ਏ ਅਸੀਂ ਵੇਖਿਆ ਕਈ ਬੱਚੀਆਂ ਬਾਅਦ ਚ ਧੰਦੇ ਦੇ ਬੈਂਦੀਆਂ ਮੈਂ ਲਫੇ ਕਹਿ ਨਹੀਂ ਚਾਹਦਾ ਪਰ ਮੈਂ ਮਜਬੂਰੀ ਵਿੱਚ ਕਹਿ ਰਿਹਾ ਵਾਂ ਵੀ ਅੱਜ ਇਸ ਬੱਚੀ ਨੂੰ ਜਿਸ ਬੱਚੀ ਦੇ ਹੱਕ ਲਈ ਪਟਿਆਲਾ ਵਾਸੀ ਨਾ ਖੜੇ ਹੋਏ ਜੇ ਸਾਰੇ ਮਨਸਰ ਵਾਸੀ ਨਾ ਖੜੇ ਹੋਏ ਜੇ ਸਮਾਜ ਸਵੀ ਸੰਸਥਾਵਾਂ ਨਾ ਖੜੇ ਹੋਈਆਂ ਪੋਲੀਟਿਕਲ ਲੋਕਾਂ ਦਾ ਮੈਨੂੰ ਕੋਈ ਗਿਲਾ ਨਹੀਂ ਕਿਉਂਕਿ ਪੋਲੀਟਿਕਲ ਲੋਕ ਜਿਹੜੇ ਉਹ ਯੂਜ਼ਰ ਤੋਂ ਨਾਲ ਗਿਆ ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੇ ਦੇ ਸਮਰਥਨ ਚਾਹਣਾ ਜਾਂਦੀ ਹੈ ਅਸੀਂ ਸਭ ਕੋ ਜਾ ਕੇ ਕੱਲ ਤੋਂ ਸਮਰਥਨ ਮੰਗਾਂਗੇ ਅਸੀਂ ਬਟਾਲੇ ਦੇ ਸਕੂਲਾਂ ਜਾਵਾਂਗੇ ਬੱਚਿਆਂ ਕੋ ਸਮਰਥਨ ਮੰਗਾਂਗੇ ਬਟਾਲੇ ਦੀਆਂ ਸਮਾਜਿਕ ਸੰਸਥਾਵਾਂ ਕੋਈ ਸਮਰਥਨ ਲਗਦੇ ਆ ਉੱਥੋਂ ਦੀਆਂ ਕਈ ਸਮਾਜਿਕ ਸੰਸਥਾਵਾਂ ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਔਰ ਸਾਨੂੰ ਪੂਰੀ ਉਮੀਦ ਹੈ ਇਸੀ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਫੇਰਾ ਪਤਾ ਕੋਈ ਅਦਾਲਤੀ ਕੇਸ ਵੀ ਚੱਲ ਰਿਹਾ ਹੈ ਬਿਲਕੁਜੀ ਅਦਾਲਤੀ ਕੇਸ ਚੱਲਦੇ ਪਿਆ ਪਰ 4 ਸਾਲ ਹੋ ਗਏ ਆ ਅਦਾਲਤਾਂ ਚ ਮਾਂ ਧੀ ਚੱਕਰ ਲਾ ਲਾ ਕੇ ਅੱਜ ਬੇਲੋਨਾਂ ਦੀ ਹਾਲਾਤ ਕੀ ਹੋ ਗਏ ਆ ਔਰ ਇਹ ਜਾਗਦੇ ਵੀ ਤੋਏ ਆ ਅਸੀਂ ਇਹਨਾਂ ਨਾਲ 2 ਮਹੀਨੇ ਤੋਂ ਇਹਨਾਂ ਦਾ ਸਾਰਾ ਆਵਾਜ਼ ਕਰ ਰਹੇ ਆ ਅਸੀਂ ਸਾਰਾ ਸਰਚ ਕੀਤਾ ਵੀ ਇਹਨਾਂ ਨਾਲ ਧਮਕਾ ਆ ਰਿਹਾ ਸਰਾਸਰ ਧਮਕਾ ਉਹਦਾ ਨਾਜੀ ਨਿਆਪ ਨਾਲੀ ਤੋਂ ਕੀ ਮੰਗ ਕਰਨਾ ਚਾਹੋਗੇ ਨਿਆਪ ਨਾਲੀ ਤੋਂ ਅਸੀਂ ਮੰਗ ਕਰਨਾ ਚਾਹੁੰਦੇ ਆ ਜੱਜ ਸਾਹਿਬ ਜਿਹੜੇ ਵੀ ਜੱਜ ਹੈ ਜਿਹੜੇ ਸਾਡੇ ਆ ਪਿਆਰਾ ਜਾਂ ਭਰਾ ਸਾਡੇ ਜੱਜ ਹੈ ਉਹਨਾਂ ਨੂੰ ਜਾਗਦਾਮੀ ਤੇ ਦਾਤ ਦੇ ਹੱਥ ਜੁੜ ਕੇ ਬੇਨਤੀ ਏ ਕਿ ਜਿਹੜਾ ਇਨਸਾਫ ਨਾ ਇਹੋ ਜਿਹਾ ਇਨਸਾਫ ਜਿੱਥੇ ਬੇਟੀ 5 ਸਾਲ ਆਪਣੇ ਫਾਦਰ ਕੋ ਇਨਸਾਫ ਹੱਕ ਲਈ ਫੇਟ ਕਰਦੀ ਪਈ ਏ ਉਹ ਉਥੇ ਜਲਦੀ ਮਤਲਬ ਜਿਹੜਾ ਹੈ ਨਾ ਨਿਆ ਦਿੱਤਾ ਜਾਵੇ ਇੰਝ ਜੇ ਤੁਸੀਂ 10-10 ਸਾਲ ਲਾ ਦੋਗੇ ਤੇ ਬੱਚਿਆਂ ਦਾ ਫਿਊਚਰ ਆ ਖਰਾਬ ਹੋ ਜਾਏਗਾ ਆਨਾਂ ਦਾ ਸਮਾਂ ਮਾਵਾ ਮਾਂ ਦੇ ਧੀ ਵਾਸਤੇ ਬਹੁਤ ਮਹਾਨ ਹੈ ਵਰ ਦੇ ਫਰਾਰ ਹੈਗੇ ਆ ਮਤਲਬ عمان ਚਲੇ ਗਏ ਐ ਤੇ ਉਥੇ ਨਾ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹਿ ਰਹੇ ਆ ਮੇਰੇ ਕੋਲ ਰਿਕਾਰਡਿੰਗ ਹੈਗੀਆਂ ਕੁਛ ਸਬੂਤ ਵੀ ਗਿਆ ਐਵਿਡੈਂਸ ਸਾਰੇ ਹੀ ਗਿਆ ਤੇ ਹੁਣ ਉਹ ਕੀ ਕਰਦੇ ਆ ਸਾਨੂੰ ਉਥੋਂ ਗਲਤ ਮਤਮੀ ਨੂੰ ਮੈਸੇਜ ਕਰ ਰਿਹਾ ਕਿਸੇ ਨੂੰ ਤੇ ਤੂੰ ਜੋ ਕਰਨਾ ਕਰਦਾ ਮੈਂ ਇਦਾਂ ਕਰਾਂਗਾ ਤੇ ਬੱਚੀ ਕੀ ਕਹਿੰਦੇ ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ ਸਭ ਕੁਝ ਹੈਗਾ ਮੈਨੂੰ ਇਹਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾਂ ਮੇਰੇ ਜੋ ਮਰਾਹਤ ਬੰਦਾ ਮੇਰੀ ਬੱਚੀ ਦਾ ਬੰਦਾ ਹੈ ਮੈਨੂੰ ਦੇਣ ਪਰ ਮੇਰੀ ਫੈਮਿਲੀ ਜਿਹੜੀ ਇਨ-ਲॉਸ ਫੈਮਿਲੀ ਹੋਏ ਚੀਜ਼ ਖਤਮ ਨਹੀਂ ਹੋਣ ਦੇਣਾ ਚਾਹੀ ਰਹੀ ਮੈਂ ਬਹੁਤ ਟੈਨਸ਼ਨ ਚ ਹਾਂ ਇਸ ਟਾਈਮ ਪਰੇਸ਼ਾਨੀ ਬਹੁਤ ਜ਼ਿਆਦਾ ਕਿਉਂਕਿ ਬੱਚੀ ਮੇਰੀ ਬਹੁਤ ਡਿਪਰੈਸ਼ਨ ਚ ਜਾ ਰਹੀ ਹੈ ਮੈਂ ਕੀ ਕਰਾਂ ਦੱਸੋ ਅੱਛੀ ਤੋਂ ਮੈਂ ਆਇਆ ਚਾਹੁੰਦੀ ਕਿ ਮੈਂ ਇਹ ਚੀਜ਼ ਮੈਨੂੰ ਖਤਮ ਹੋਣਾ ਮਤਲਬ ਹੋਏਗਾ ਕਿ ਮੈਂ ਆਪਣਾ ਘਰ ਨਹੀਂ ਦੇਣਾ ਚਾਹੁੰਦੀ ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ 70 ਲੱਖ ਰੁਪਿਆ ਔਨ ਰਿਕਾਰਡ ਹੈਗਾ ਉਹ ਬੈਂਕ ਚੁਕੜਾ ਕੇ ਲੈ ਗਿਆ ਜਿਹੜਾ ਕਿ ਮੇਰੀ ਬੱਚੀ ਦਾ ਹਗਾ ਸੀ ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ ਕਿੰਨੇ ਬੱਚੇ ਨੇ ਤੁਹਾਡੇ ਮੇਰੀ ਇੱਕੋ ਕੁੜੀ ਹੈ ਮੈਨੂੰ ਮੈਂ ਕੀ ਤਰ੍ਹਾਂ ਘਰ ਛੱਡਦਾ ਕਿੱਥੇ ਜਾਂਦੀ ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ ਮੇਰੀ ਹੋਈ ਹੈ 12 ਸਾਲ ਹੋ ਗਏ ਮੇਰੀ ਸ਼ਾਦੀ ਤੇ ਐਡਾ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ ਉਹਨੂੰ ਕਿੰਨਾ ਸਮਾਂ ਹੋ ਗਿਆ ਮੇਰਾ ਤਾਂ ਦੇਖੋ ਜੀ ਮੈਂ ਤੇ ਉਹਨੂੰ ਕੁੱਝ ਕਦੀ ਗਿਆ ਹੀ ਨਹੀਂ ਬਟ ਉਹ ਆਂਦਾ ਹੀ ਨਹੀਂ ਸੀ ਇੱਥੇ ਚਾਚਰ ਪੰਪੰਸ ਨਾਲੋਂ ਆਮ ਜੀ ਆਂਦਾ ਸੀ ਲੜਾਈ ਝਗੜਾ ਕਰਦਾ ਫਾਦਰ ਮਦਰ ਬੋਥ ਆਡਾ ਵਾਪਸ ਚ ਬਹੁਤ ਦਿਨ ਲੜਾਈ ਝਗੜਾ ਕਰਦੇ ਆਂਦੇ ਕਦੀ ਉਹ ਮੈਨੋਂ ਸਹੀ ਰਿਆ ਹੀ ਨਹੀਂ ਤੁਹਾਡੇ ਸੋਹਰੇ ਪਰਿਵਾਰ ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ ਮੇਰੇ ਕੋ ਆਂਦੇ ਜਾਂਦੇ ਹੀ ਪਰ ਸਾਥ ਨਹੀਂ ਉਹਨਾਂ ਨੇ ਉਹਦੇ ਨਾਲ ਰਲ ਗਏ ਕਹਿੰਦੀ ਤੇਰਾ ਵੀ ਸਾਥ ਦੇ ਲਈ ਤੇਰੇ ਕੋ ਕੀ ਹੈ ਉਹਦੇ ਨਾਲ ਰਲ ਗਏ ਸਾਰੇ ਤੁਹਾਡਾ ਆਪਣਾ ਪਰਿਵਾਰ ਪੇਕਾ ਪਰਿਵਾਰ ਤੁਹਾਡਾ ਉਹ ਵੀ ਮੇਰੇ ਨਾਲ ਨਹੀਂ ਮੇਰੇ ਫਾਦਰ ਨੇ ਇਹ ਮਦਰ ਮੇਰੇ ਹਾਰਟ پیشنਟ ਹੈ ਉਹ ਜਿਆਦਾ ਚੱਲ ਫਿਰ ਨਹੀਂ ਸਕਦੇ ਡਾਕਟਰ ਨੇ ਮਨਾ ਕੀਤਾ ਤੇ ਬ੍ਰਦਰ ਹੁਣ ਕੰਮ ਕਰਦਾ ਮੈਨੂੰ ਪਾਲਦਾ ਹੁਣ ਕਿਥੇ ਕਿਥੇ ਜਾਏ ਮੈਂ ਕੀ ਕਰਾਂ ਉਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ ਤੋਂ ਅਲੱਗ ਹੋਇਆ ਮੇਰੇ ਨਾਲ ਤੇ 2019 ਤਾਂ ਨਹੀਂ ਆਇਆ ਮੈਨੂੰ ਮਿਲਿਆ ਨਹੀਂ ਆਇਆ ਸੀ ਵਿੱਚ 2022 ਚ ਆਇਆ ਸੀ ਉਦੋਂ ਵੀ ਲੜਾਈ ਝੜ ਗਾਂ ਝਗੜਾ ਕਰਕੇ ਗਲੀ ਵਿੱਚ ਰੋਲਾ ਰੁਲਾ ਪਾ ਕੇ ਮੇਰਾ ਘਰ ਆ ਖਾਲੀ ਘਰ ਪਰਚੀ-ਪੁਰਚੀ ਹੋਏ ਬੜਾ ਕੁਝ ਹੋਇਆ ਪਰ ਉਹ ਭੱਜ ਕੇ ਦਿੱਲੀ ਦੀ ਫਰੈਕਟ ਪੱਜਾਉ ਲਾਸਟ ਸਮੇਂ ਤੇ ਤੁਸੀਂ ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਮਿਲਿਆ ਮੇਰੇ ਭਾਈ ਦੀ ਮੇਰੀ ਮਦਰ ਇਨ ਲਾ ਮੇਰੇ ਘਰ ਆਂਦੀ ਜਾਂਦੀ ਰਹੀ ਹੈ ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਭ ਰੱਲੇ ਬਹੁਤ ਮੇਰੀ ਮਦਰ ਇਨ ਲਾ ਨੇ ਬਹੁਤ ਮੇਰੇ ਨਾਲ ਖੇਲ ਖੇਲਿਆ ਬਹੁਤ ਜ਼ਬਰਦਸਤ ਹੁਣ ਕੀ ਮੰਗ ਕਰਦੇ ਮੈਂ ਕਿਸ ਤਰੀਕੇ ਦਾ ਇਨਸਾਫ ਮੈਂ ਯੂ ਮੀਨ ਮੈਨੂੰ ਇਹੀ ਹੈਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ ਜਸਟਿਸ ਮਿਲੇ ਕਿਉਂਕਿ ਮੇਰੀ ਬੱਚੀ ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ ਮੇਰੀ ਬੱਚੀ ਜਵਾਨ ਹੋ ਰਹੀ ਹੈ ਮੇਰਾ ਮੈਨੂੰ ਹਿੱਸਾ ਦਿੱਤਾ ਜਾਏ ਤੇ ਮੈਂ ਆਪਣੀ ਬੱਚੀ ਲੈ ਕੇ ਸਾਈਡ ਤੇ ਜਾਵਾਂ ਕਿਉਂਕਿ ਮੈਂ ਬਹੁਤ ਪਰੇਸ਼ਾਨ ਹਾਂ ਬਹੁਤ ਜ਼ਿਆਦਾ ਕੁੱਛਾ ਕਿਉਂਕਿ ਬੱਚੀ ਚਾਸਰੇਗਾ ਪੂਰਾ ਮਾਰਕਸ ਕਾਲਾ ਕਾਟੋਂ ਨੱਪੇ ਸਾਰਾ ਕੁਛ ਉਨੱਪੇ ਮੇਰੇ ਕੋ ਤੇ ਆਈ ਹੋਏਗਾ ਨਾ ਜਾਸੋ ਇਹ ਦਿਨ ਚੇ ਹੰਜੀ ਕਾਰਵਾਈ ਪੁੱਛਨੇ ਕੀਤੀ ਪੁਲਿਸ ਨੇ ਪਰਚਾ ਕੀਤਾ ਤਿੰਨ ਵਾਰੀ ਮੇਰੇ ਨਾਨਾ ਨਵੀਂ ਵਿੱਚ ਉਹਨੇ ਘਰ ਚ ਮਤਲਬ ਕਿ ਗਲੀ ਚ ਗੁੰਡਾਗਰਦੀ ਕਰਵਾਈ ਪੂਰੀ ਹਾਂ ਹਾਂਜੀ ਹਾਂਜੀ ਤਿੰਨ ਵਾਰੀ ਕੀਤਾ ਹਾਂ ਹਾਂਜੀ 11 11 ਸਾਲ ਦਾ ਇਸ ਕਾਰੇ ਵਾਸਤੇ ਰੱਖੀ ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ ਮੈਂ ਸੀਮਾ ਵਰਮਾ ਜਾਗਦਾ ਜ਼ਮੀਰ ਦੀ ਮੁੱਖ ਉੱਤੇਦਾਰ ਹੋਣ ਦੇ ਨਾਤੇ ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਭੈਣ ਭਾਈ ਇਕੱਠੇ ਹੋਏ ਆ ਉਹ ਇੱਕ 11 ਸਾਲ ਦੇ ਬੱਚੇ ਲਈ ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੀ ਪ੍ਰਸ਼ਾਸਨ ਤੋਂ ਔਰ ਅਸੀਂ ਇਹ ਵੀ ਚਾਹੁੰਦੇ ਆ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਕਿਉਂਕਿ ਅਸੀਂ ਮਦਰ ਵੈਸੇ ਤਾਂ ਇਹ ਵੀ ਕਿਸੇ ਵੀ ਧੀ ਆ ਮਦਰ ਵੀ ਕਿਸੇ ਦੀ ਧੀ ਹੈ ਮਗਰ ਜੇਕਰ ਉਹ ਹੈ ਸੋਚੀ ਸੋਚਦਾ ਹੈ ਅੱਜ ਅਸੀਂ ਅਗਰ ਦੇਸ਼ ਦੇ ਨਾਰੇ ਲਾਣੇ ਆ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ ਅਸੀਂ ਇਸ ਬੱਚੀ ਲਈ ਇੱਕ ਜੁੱਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰਸ ਅਸੀਂ ਹੋਰ ਬਟਾਲਾਵਾਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਮਤਲਬ ਵਾਸੀਆਂ ਪਟਨਾ ਵਾਸੀਆਂ ਨੂੰ ਇਹ ਬਣਤੀ ਕਰਾਂਗੇ कि ਸਾਡੇ ਨਾਲ ਇਕੱਠੇ ਹੋਣ ਇਕਜੁੱਟ ਹੋਣ ਤੇ ਐਸੇ 11 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਂ ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ ਐਨ ਜੀਓ ਦੇ ਇਕੱਠੇ ਹੋ ਕੇ ਧਰਨਾ ਲਗਾਣ ਜਾਵਾਂਗੇ ਔਰ ਉਤੋਂ ਦੇ ਵੀ ਜੋੜੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਹੋਣ ਸੋ ਆ ਫੋਟੋਆਂ ਜਿਹੜੀਆਂ ਬੱਚੀ ਨੇ ਫੜੀਆਂ ਕੀ ਹੈ ਹੌਣ ਹੌਣ ਇਹ ਇਹਦੇ ਸੋਹਰੇ ਪਰਿਵਾਰ ਦੇ ਫਾਦਰ ਦਾਦਾ ਜੀ ਹੋਣਗੇ ਫਾਦਰ ਸਾਹਿਬ ਹੋਣਗੇ ਨਹੀਂ ਨਹੀਂ ਇਹ ਲੜਕੀ ਦਾ ਟੈਡੀਏ ਹਾਂ ਲੱਗਦੀ ਹੈ ਪੂਰਾ ਇੱਕ ਤਿਆਰ ਕਰਾਈਏ ਜਿੰਦੇ ਲਿਖਿਆ ਪਾਪ ਨਹੀਂ ਇਹ ਪਾਪ ਹੈ ਵੇਖੋ ਇੱਕ ਬੱਚੀ ਹੈ ਕਿੰਨੀ ਮਜਬੂਰ ਹੈ 11 ਸਾਲ ਦੀ ਇੱਕ 11 ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਆਪਣੇ ਬਾਪ ਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਐਸ ਤਾਂ ਪਹਿਲੀ ਵਾਰ ਹੋਇਆ ਹੈ ਇੱਕ ਬੱਚੀ ਜਿਹੜੀ 11 ਸਾਲ ਦੀ ਹੈ ਇੱਕ ਸਟੈਚੂ ਬਣਾ ਰਹੀ ਜਿੰਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ ਇਹ ਪਾਪ ਹੈ ਵਾਕਈ ਇਹ ਲਾਣਤ ਇਨਸਾਨ ਜਿਹੜਾ ਅਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਸੁਖੀ ਐਵੇਂ ਨਹੀਂ ਰਹਿ ਸਕੇਗਾ जेड़ा अपनी वाइफ दा दा नहीं नहीं हो हो एक बेटी हां जी मैडम की नाम जे सबको नमस्ते मेरी तरफ से मैं एन जी ओ के मेम्बर रिया ठाकुर बात कर रही हूँ जैसे कि आप सब देख रहे हो मेरे जो सर है सुभाष जी उन्होंने जो अभी बोला है मोनिका के बारे में अमिन के बारे में ये हमारी क्लाइंट है हम इनकी हेल्प कर रहे हैं वो बिल्कुल सच है अगर ये ये जो इंसान है गगनदीप सिंह ये पर भी बैठा है अगर ये सच्चा था तो ये वापस क्यों नहीं आया ये भागा क्यों ये सच्चा नहीं है और एक बेटी का ठीक है तो मेरे को इनके साथ बहुत हमदर्दी है मैं इनका बिल्कुल साथ दे रही हूँ और मैं दूंगी आगे भी दूंगी जब तक मेरी क्लाइंट मोनिका को और अमीन को दोनों को जस्टिस नहीं होता तब तक मैं इनके साथ हूँ और इनकी जो मदर है गुरप्रीत कौर उनको भी अरेस्ट किया जाए क्योंकि वो इनके पीछे विद रिवॉल्वर गुंडे भेजते हैं और इनके पीछे इनको जान से मरवाने के लिए गुंडे भेजे जाते हैं इन पर हमला किया जाता है ये अपने घर पे सेफ नहीं है दोनों माँ बेटी ये दोनों इस टाइम डिप्रेशन में है मैं प्लीज आपके आगे जनता के आगे हाथ जोड़ के बेनती करती हूँ एज एक सिस्टर एज एक इंसान तौर पर इन दोनों को इंसाफ प्लीज दिया जाए हमारी यहाँ की पुलिस यहाँ का कानून कुछ नहीं करा ये दोनों मर जाएंगी फिर करेंगे आप लोग सब कुछ ये दोनों इस टाइम बहुत डिप्रेशन में है मैं मेरे से ज्यादा इनका दुख इस टाइम कोई नहीं जानता ठीक है मैं खुद इनके साथ हूँ प्लीज आप इनको इंसाफ दिया जाए गगन जहाँ पे बैठा है उमेन में है उसको यहाँ पे बुलाया जाए उसको रेस्ट किया जाए इसकी मदर को भी रेस्ट किया जाए मैडम जरा गगन के वालों गुंडे भेजे जा रहे बार बार हाँ। की उन्होंने कोई वीडियो कोई है मेरा नाम अमीना मेरे पापा दादी एंड ോർച്ച പാപാണ മെറീ മേര ഡ്യൂരംഗസ് ഭജേ ത മെൻറ്റേനാ സേ മൂന്ന് മെരു ബോ പത്ര ന് മരി മമ്മാൻ ബാഹ് സാ ബാ സൈഡ ഡി മേരെ പാപാടി ഫ്രണ്ട്ഡ് ഓ മേരി മമ്മാ ബോട്ട് ഗാന് മേസ കൂടി ഒന്നു മേസ കാ മമ്മാ ബോട്ട് ടോർച്ച മേരി ദോലസി